ਲੈ ਹੁਣ ਪੈਂਟ ਬਦਲ ਲਈ, ਤੇਰੇ ਨਹੀਂ ਲੱਛਣ ਠੀਕ ਆਉਂਦੇ। ਚੱਲ ਚੰਗਾ, ਮੈਂ ਤਾਂ ਜਾਣਾ। ਆ ਜੀ ਟਾਈਮ ਨਾਲ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਕੀ ਹਾਲ ਹੈ? ਠੀਕ ਠਾਕ ਹੋ ਸਾਰੇ? ਸਵੇਰੇ ਉੱਠ ਖੜੇ ਜੀ, ਰੀਲਾਂ ਬਣਾਉਣ ਵਾਸਤੇ ਉੱਠੇ ਸੀਗੇ ਤੇ ਮੈਂ ਇਹਨੂੰ, ਹਰਪਾਲ ਨੇ ਜਾਣਾ ਅੱਜ ਕੰਮ, ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਬਾਅਦ ਚ ਤਿਆਰ ਹੋ ਜੀ ਤੂੰ, ਪਹਿਲਾਂ ਵੀਡੀਓ ਬਣਾ ਲਈਏ ਇੱਕ ਅੱਧੀ। ਇਹ ਮੰਨਿਆ ਨਹੀਂਗਾ, ਪਹਿਲੇ ਹੀ ਤਿਆਰ ਹੋ ਕੇ ਖੜ ਗਿਆ। ਹੁਣ ਬੂਟ ਬਾਟ ਪਾ ਕੇ ਲੈ ਸੱਜਰਾ ਇਹ ਬਣਿਆ ਖੜਾ ਗਾ, ਕਹਿੰਦਾ ਮੈਨੂੰ ਕੈਂਚੀਆਂ ਤੇ ਛੱਡ ਗਿਆ। ਹੁਣ ਇਹਦੀਆਂ ਪੈਂਟਾਂ ਨਹੀਂ ਲੋਟ ਆਉਂਦੀਆਂ, ਦੇਖ ਲੈ। ਆਹ ਗੋਡਿਆਂ ਤੋਂ ਕੀ ਲੱਛਣ ਕਰਦਾ ਇਹ ਤੂੰ?
ਤੇਰੀ ਆ ਭਰਾਵਾ ਇਹ ਗੋਡਿਆਂ ਦਾ ਲੱਛਣ ਕਰਨ ਵਾਲੀ। ਹੋ ਜੋ ਖੜੇ ਜੀ ਹੁਣੇ।
ਛੱਡ ਕੇ ਆਵਾਂ ਕੈਂਚੀਆਂ ਤੇ?
ਛੱਡ ਕੇ ਆਉਂਗੇ।
ਤੇ ਮੈਂ ਤੈਨੂੰ ਕਿਹਾ ਸੀ ਬਾਅਦ ਚ ਤਿਆਰ ਹੋ ਜੀ, ਇੱਕ ਅੱਧੀ ਵੀਡੀਓ ਬਣਾ ਲਾਂਗੇ, ਪਹਿਲੇ ਹੀ ਤੂੰ ਜੱਜ ਫੱਜ ਕੇ ਪਾਲਸ ਤਾਂ ਦੇਖ ਮਾਰੀ।
ਤੇ ਹੁਣ ਬਣਾ ਲਾ ਵੀਡੀਓ, ਹੁਣ ਕੀ ਹੋਇਆ?
ਮੈਂ ਤਾਂ ਦੇਖਦਾ ਮੇਰੇ ਕੀ ਹਾਲਾਤ ਆ ਗਏ, ਵੀਡੀਓ ਬਣਾ ਲਾ। ਲੈ ਹੁਣ ਪੈਂਟ ਬਦਲ ਲਈ, ਤੇਰੇ ਨਹੀਂ ਲੱਛਣ ਠੀਕ ਆਉਂਦੇ। ਚੱਲ ਚੰਗਾ, ਮੈਂ ਤਾਂ ਜਾਣਾ। ਆ ਜੀ ਟਾਈਮ ਨਾਲ ਕੱਲ ਨੂੰ, ਰਾਤ ਉੱਥੇ ਹੀ ਕੱਟਿਆ ਹੀ ਸਟੇਸ਼ਨ ਤੇ। ਹਰਪਾਲ ਨੂੰ ਕੈਂਚੀਆਂ ਤੇ ਛੱਡਿਆ ਏ ਜੀ, ਤੇ ਹੁਣ ਮਾਤਾ ਜੀ ਕਹਿੰਦੇ ਮਾੜਾ ਜਿਹਾ ਮੱਝਾਂ ਕਣੀ ਧਿਆਨ ਮਾਰੋ। ਮੰਮੀ, ਮੱਝਾਂ ਨਵਾਉਣੀਆਂ ਹੁਣ? ਹੈਂ? ਉਹ ਮੈਂ ਕਹਿੰਦਾ ਸੀ ਠੰਡ ਆ ਗਈ ਤੇ ਪਾਣੀ ਵੀ ਉੱਤੋਂ ਠੰਡਾ ਹੋਊਗਾ, ਐਵੇਂ ਨਾ ਮੱਝਾਂ ਬਿਮਾਰ ਹੋ ਜਾਣ।
ਤੈਨੂੰ ਵੀ ਠੰਡ ਆ, ਤੂੰ ਵੀ ਨਾ ਨਹਾਈਂ।
ਹੈਂ? ਮੈਂ ਤਾਂ ਫਿਰ ਕੰਮ ਤੇ ਜਾਣਾ ਨਾ, ਮੈਨੂੰ ਤਾਂ ਨਹਾਉਣਾ ਪਊਗਾ। ਇਹ ਤਾਂ ਵਿਹਲੀਆਂ ਹੈਗੀਆਂ ਗੀਆਂ।
ਇਹ ਦੁੱਧ ਦਿੰਦੀਆਂ।
ਹੈਂ?
ਇਹ ਨੀ ਦੁੱਧ ਦਿੰਦੀਆਂ, ਹੱਥ ਨੂੰ ਵਿਚਾਰੀਆਂ 400 ਦਾ ਦਿੰਦੀਆਂ ਦੋਨੇ।
400 ਦਾ ਦੁੱਧ ਪਾਇਆ ਹੋਇਆ ਡੇਅਰੀ 'ਚ, ਹੈਂ?
ਹਾਂ।
ਚੱਲ ਨਵਾ ਦਿੰਨੇ ਆ ਫਿਰ। ਮੱਝਾਂ ਨਵਾ ਦਿੰਦੀਆਂ ਜੀ, ਚੱਲ ਪਏ ਹੁਣ ਦਿਹਾੜੀ ਤੇ। ਚੰਗਾ ਮਾਤਾ, ਗੁੱਡ ਨਾਈਟ, ਸਤਿ ਸ੍ਰੀ ਅਕਾਲ। ਹੈਂ? ਹੋਰ ਹੁਣ 300, 350 ਵਾਲੀ ਦਿਹਾੜੀ ਹੁੰਦੀ ਹੈਗੀ ਇਹ। ਦੇਖੋ ਜੀ, ਇਹ ਕਿਹੜਾ ਜਾਨਵਰ ਜਾ ਰਿਹਾ ਹੈਗਾ। ਅਸੀਂ ਦੋ ਬੰਦੇ ਹੀ ਆ ਜਿਨ੍ਹਾਂ ਦੇ ਦਾੜ੍ਹੀ ਵੱਡੀ ਵੱਡੀ ਘੁੰਗਰਾਲੀ ਹੋ ਗਈ, ਕਟਾ ਨਹੀਂ ਰਹੇ। ਪੈਸਿਆਂ ਦੀ ਕਮੀ ਤੇਰੇ ਕੋਲ ਵੀ ਚੱਲ ਰਹੀ ਆ, ਮੈਨੂੰ ਲੱਗਦਾ ਮੇਰੇ ਵਾਂਗੂ।
ਨਾਈ ਕੋਲ ਟਾਈਮ ਦੀ ਕਮੀ ਚੱਲ ਰਹੀ ਹੈ।
ਨਹੀਂ ਨਹੀਂ, ਨਾਈ ਕੋਲੇ ਨਹੀਂ, ਆਪਣੀ ਜੇਬ ਹੀ ਖਾਲੀ ਆ ਬਾਬਾ। ਮੇਰੀ ਵੀ ਕਾਂਟ ਛਾਂਟ ਥੋੜੀ ਜਿਹੀ ਕਰਾਉਣ ਵਾਲੀ ਹੈਗੀ, ਹਜੇ ਹੈ ਨਹੀਂ ਗੇ ਪੈਸੇ, ਕੋਈ ਨਾ। ਹੋ ਗਏ ਜੀ ਕੰਮ ਤੋਂ ਵਿਹਲੇ, ਚੱਲੀਏ ਘਰਾਂ ਨੂੰ। ਤੇ ਹਰਪਾਲ ਵੀ ਟਾਈਮ ਤੇ ਪਹੁੰਚ ਗਿਆ। ਹਰਪਾਲ, ਕਿਵੇਂ ਰਿਹਾ ਬਾਈ ਤੇਰਾ ਲੁਧਿਆਣੇ ਦਾ ਟੂਰ? ਇੰਟਰਵਿਊ ਪਾਸ ਹੋ ਗਈ ਹੈ? ਚੱਲੀਏ ਹੁਣ ਘਰ ਨੂੰ।
ਲੱਡੂ ਖਾਊਂਗਾ ਕੱਲ।
ਲੱਡੂ ਖਵਾਈਂ ਕੱਲ ਨੂੰ, ਠੀਕ ਹੈ। ਤੇਰਾ ਦਿਮਾਗ ਹਿੱਲ ਗਿਆ ਲੁਧਿਆਣੇ ਜਾ ਕੇ, ਪਹਿਲਾਂ ਮੈਨੂੰ ਇਹ ਦੱਸ।
ਕਿਉਂ, ਕੀ ਹੋ ਗਿਆ?
ਤੂੰ ਬਾਈ ਤੋਂ ਕੀ ਪੁੱਛਿਆਗਾ, ਗੋਲ ਗੱਪੇ ਹੈਗੇ ਆ? ਬਾਈ ਕਹਿੰਦਾ ਹਾਂ ਹੈਗੇ ਆ, ਖਵਾ ਦੇਂਗਾ? ਹੁਣ ਦਿਖਾਉਣ ਵਾਸਤੇ ਲਵਾਏ ਉਹਨੇ।
ਉਹ ਮੈਂ ਕਿਹਾ ਕੀ ਜਾਂਦਾ ਹੋਵੇ ਬਾਈ।
ਜਾਂਦਾ ਹੋਵੇ।
ਉੱਤਰ ਥੱਲੇ ਹੁਣ।
भाई, थोड़ा तीखा कर देना इसके लिए।
ਇਹਨੂੰ ਖਵਾ ਦੀ ਬਾਈ ਸੂਜੀ ਵਾਲੇ, ਹਮ ਖਾਏਂਗੇ ਆਟੇ ਵਾਲਾ ਗੋਲਗੱਪਾ।
ਇਹ ਫਿਰ ਗਰੀਬਾਂ ਵਾਲੀ ਗੱਲ ਕਰਦਾ ਹੈਗਾ।
ਹੈਂ?
ਇਹ ਫਿਰ ਗਰੀਬਾਂ ਵਾਲੀ ਗੱਲ ਕਰਦਾ ਹੈਗਾ।
ਕਿਉਂ?
ਕਿਉਂ ਕੀ?
ਰੋਟੀਆਂ ਘਰੇ ਜਾ ਕੇ ਆਟੇ ਦੀਆਂ ਹੀ ਖਾਏਗਾ ਕਿ ਸੂਜੀ ਦੀਆਂ ਖਾਏਗਾ?
ਗੋਲ ਗੱਪੇ ਤਾਂ ਸੂਜੀ ਵਾਲੇ ਖਾ ਲਾ।
ਕੱਢ ਮੂੰਹ ਕੱਢ।
ਪਤਾ ਹੀ ਉਹਦਾ ਵੀ ਘਰੇ ਅੰਨੀ ਖਾਣਾ ਆਪਾਂ ਜਾ ਕੇ।
ਉਹ ਮੈਨੂੰ ਨਹੀਂ ਚੰਗੇ ਲੱਗਦੇ ਯਾਰ ਜਦੋਂ ਆ ਦੇ।
ਪਲੇਟ ਉਹ ਖਾਣੀ ਪਈ।
ਹੂੰ। ਆਪਾਂ ਵੀ ਨੱਚਣਾ ਸੀ। ਘਰੇ ਆ ਕੇ ਬਾਈ ਤੇ ਨਹਾ ਨੂਹ ਕੇ ਰੋਟੀਆਂ ਖਾ ਕੇ ਅੱਧਾ ਪੌਣਾ ਘੰਟਾ ਅਸੀਂ ਹੁਣ ਗਰਾਊਂਡ 'ਚ ਗੇੜੇ ਦੇ ਆਏ ਮੈਂ ਤੇ ਹਰਪਾਲ, ਤੇ ਹੁਣ ਲੱਗਿਆ ਅਸੀਂ ਸੌਣ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।